ਉਹਦੇ ਵਾਲੇ ਭਰਮ ਪੈਦਾ ਕਰੋ ਤੇ ਪੰਥ ਦੇ ਵਿੱਚ ਉਹ ਬੜੇ ਦਫੇੜ ਪੈਦਾ ਕਰ ਰਹੇ ਨੇ। ਇਸ ਕਰਕੇ ਸਾਨੂੰ ਅੱਜ ਦੇ ਸਮਿਆਂ 'ਚ ਬਹੁਤ ਜ਼ਰੂਰੀ ਆ ਕਿ ਸਭ ਤੋਂ ਪਹਿਲਾਂ ਇਹੋ ਜਿਹੇ ਸਮੇਂ ਜਿਹੜੇ ਬਹੁਤ ਹੀ ਕ੍ਰਿਟੀਕਲ ਨੇ, ਇਹਦੇ ਵਿੱਚ ਪੰਥ ਨੂੰ ਆਪਣੇ ਆਪ ਨੂੰ ਸਮਰੱਥ ਬਣਾਉਣਾ ਤੇ ਸੂਤਰਬੱਧ ਕਰਨਾ, ਆਪਣੇ ਆਪ 'ਚ ਆਉਣਾ ਸਭ ਤੋਂ ਅਹਿਮ ਆ। ਇਹ ਗਜਿੰਦਰ ਸਿੰਘ ਦੀਆਂ ਕਵਿਤਾ ਵਿੱਚ ਬਹੁਤ ਥਾਂ ਇਹ ਉੱਧਰ ਨੂੰ ਇਸ਼ਾਰਾ ਕਰਦਾ ਆ ਕਿ ਭਾਈ ਸਭ ਤੋਂ ਪਹਿਲਾਂ ਜ਼ਰੂਰੀ ਗੱਲ ਇਹ ਆ ਕਿ ਗੁਰੂ ਵੱਲ ਨੂੰ ਮੁੜੋ, ਗੁਰੂ ਦੀ ਪਰੰਪਰਾ ਵੱਲ ਨੂੰ ਮੁੜੋ, ਆਪਣੀਆਂ ਰੀਤੀਆਂ ਵੱਲ ਨੂੰ ਮੁੜੋ। ਇਸ ਦੁਨੀਆ ਦੇ ਗਿਆਨ 'ਚ ਖੜ੍ਹ ਕੇ ਤੁਸੀਂ ਕਿਸ ਤਰੀਕੇ ਨਾਲ ਜਥੇਬੰਦ ਹੋਣਾ ਆ, ਤੁਸੀਂ ਕਿੱਦਾਂ ਪੰਥਕ ਤਰੀਕੇ ਨਾਲ ਚੋਣ ਕਰਨੀ ਆ ਗੁਰਮਤੇ ਵਾਲੀ, ਤੁਸੀਂ ਕਿਵੇਂ ਇਹ ਫੈਸਲੇ ਲੈਣੇ ਆ ਗੁਰਮਤੇ ਵਾਲੇ ਤੇ ਪੰਚ ਪ੍ਰਧਾਨੀ ਵਾਲੇ, ਉੱਧਰ ਨੂੰ ਆਓ। ਇਹ ਉਹ ਸਮਾਂ ਆ ਇਕੱਠੇ ਹੋਣ ਦਾ, ਆਪਣੇ ਧੜਿਆਂ ਤੋਂ, ਆਪਣੇ ਨਿੱਜਾਂ ਤੋਂ, ਆਪਣੀਆਂ ਛੋਟੀਆਂ-ਛੋਟੀਆਂ ਸੋਚਾਂ ਦੇ ਦਾਇਰਿਆਂ ਤੋਂ ਉੱਤੇ ਉੱਠ ਕੇ ਇਹ ਝੂਠੇ ਤਖਤ, ਦਿੱਲੀ ਤਖਤ ਦੇ ਅਹੁਦਿਆਂ ਦੇ ਲਾਲਚ ਤੋਂ ਦੂਰ ਹੋ ਕੇ, ਇਹਨਾਂ ਦੇ ਭਰਮ ਭੁਲੇਖਿਆਂ ਤੋਂ ਦੂਰ ਹੋ ਕੇ ਅਕਾਲ ਤਖਤ ਥੱਲੇ ਆਓ। ਤੇ ਅਕਾਲ ਤਖਤ 'ਤੇ ਹੁਣ ਸਮਾਂ ਆ ਕਿ ਅਕਾਲ ਤਖਤ 'ਤੇ ਅਸੀਂ ਉਹ ਨਿਜ਼ਾਮ ਲੈ ਕੇ ਆਈਏ ਜਿਹੜਾ ਗੁਰੂ ਨੇ ਇੱਥੇ ਬਖਸ਼ਿਆ ਸੀ, ਪੰਚ ਪ੍ਰਧਾਨੀ ਰਾਹੀਂ ਗੁਰਮਤੇ ਵਾਲਾ। ਉਹਦੀ ਸਭ ਤੋਂ ਅਹਿਮ ਜ਼ਰੂਰਤ ਆ।
ਤੇ ਗਜਿੰਦਰ ਸਿੰਘ ਨੂੰ ਨਿੱਜੀ ਤੌਰ ਤੇ ਮਿਲੇ ਤੁਸੀਂ ਵੈਸੇ?
ਹਾਂਜੀ, ਬਹੁਤ ਮਿਲਦੇ ਰਹੇ। ਮੈਂ ਜਦੋਂ ਪਾਕਿਸਤਾਨ ਗਿਆ, ਮੈਂ ਉਹਨਾਂ ਨੂੰ ਉਦੋਂ ਉਹ ਜੇਲ੍ਹ 'ਚ ਸੀਗੇ।
ਮੈਂ ਇੱਕ ਦਿਨ ਖੜਾ ਸੀ ਕਿਤੇ, ਭਾਈ ਸਤਨਾਮ ਸਿੰਘ ਜੀ ਬੈਠੇ ਸੀ ਤੇ ਗੱਲਬਾਤ ਹੋਈ ਤੇ ਉਦਾਹਰਨ ਵਾਸਤੇ ਪਤਾ ਭਾਈ ਸਾਹਿਬ ਕਿਸੇ ਨੇ ਕੀ ਕਿਹਾ ਸੀ? ਉਹ ਕਹਿੰਦੇ ਬੜੇ ਸ਼ਾਂਤ ਚਿੱਤ ਸੀ ਉਹ ਵੀ, ਤੇ ਭਾਈ ਦਲਜੀਤ ਸਿੰਘ ਬਿੱਟੂ ਦੀ ਉਦਾਹਰਨ ਦਿੱਤੀ ਉਹਨਾਂ, ਕਹਿੰਦੇ ਕਿ ਜਿਨ੍ਹਾਂ ਦੇ ਸ਼ਾਂਤ ਚਿੱਤ ਭਾਈ ਦਲਜੀਤ ਸਿੰਘ ਲੱਗਦੇ ਆ ਨਾ, ਇਸੇ ਤਰ੍ਹਾਂ ਹੀ ਉਹਨਾਂ ਦਾ ਸੁਭਾਅ ਸੀ। ਇਹ ਚੀਜ਼ ਨੂੰ ਕਿਵੇਂ ਵੇਖਦੇ ਆ ਤੁਸੀਂ?
ਹਾਂ, ਠੀਕ ਆ ਸੀ। ਮੈਂ ਦੋ ਵਾਰ ਮਿਲਿਆ ਉਹਨਾਂ ਨੂੰ ਕੋਟ ਲਖਪਤ ਜੇਲ੍ਹ ਦੇ ਵਿੱਚ ਹੀ, ਅੰਦਰ ਜਾ ਕੇ ਸਾਨੂੰ ਮਿਲਣ ਦਿੱਤਾ ਉਹਨਾਂ ਨੇ। ਕਾਫੀ ਕਾਫੀ ਚਿਰ ਬੈਠੇ ਰਹੇ ਤੇ ਬੜਾ ਇੱਕ ਚੰਗਾ ਐਕਸਪੀਰੀਅੰਸ ਸੀ, ਰੂਹ ਨੂੰ ਖੁਸ਼ੀ ਦੇਣ ਵਾਲਾ। ਬਹੁਤ ਗੱਲਾਂ ਹੋਈਆਂ ਉਸ ਵਕਤ ਜੰਗ ਬਾਰੇ, ਸ਼ਹਾਦਤਾਂ ਬਾਰੇ, ਪੰਥ ਬਾਰੇ। ਉਹ ਬੜੇ ਕੀਮਤੀ ਪਲ ਸੀ।
ਅੱਜ ਦੀ ਤੁਸੀਂ ਜ਼ਿਕਰ ਕੀਤਾ, ਜੇ ਆਪਾਂ ਮੇਨ ਐਸਜੀਪੀਸੀ ਇਲੈਕਸ਼ਨ ਦੀ ਗੱਲ ਹੀ ਕਰ ਲੈਂਦੇ ਆ ਤੇ ਭਾਈ ਸਾਹਿਬ ਕੌਮ ਦੇ ਵਿੱਚ ਤੇ ਤਕਰੀਬਨ ਬਹੁਤ ਥੋੜ੍ਹੀਆਂ ਕੁ ਵੋਟਾਂ ਬਣੀਆਂ ਐਸਜੀਪੀਸੀ ਇਲੈਕਸ਼ਨ ਵਾਲੇ ਪਾਸੇ ਤੇ ਕਿਸੇ ਦਾ ਧਿਆਨ ਹੀ ਹੈ ਨਹੀਂ।
ਹਾਂਜੀ, ਇਹ ਤੁਹਾਡੀ ਗੱਲ ਜਿਹੜੀ ਚਿੰਤਾ ਬੜੀ ਹੀ ਸਹੀ ਆ ਕਿ ਪੰਥ ਵਿੱਚ ਵੋਟਾਂ ਅੱਗੇ ਨਾਲੋਂ ਅੱਧੀਆਂ ਹੀ ਬਣੀਆਂ ਆ, ਉਤਸ਼ਾਹ ਹੈ ਨਹੀਂ। ਤੇ ਇਸ ਤੋਂ ਵੀ ਚਿੰਤਾ ਵਾਲੀ ਗੱਲ ਇਹ ਆ ਕਿ ਵੋਟਾਂ ਕੌਣ ਬਣਾ ਰਿਹਾ ਹੈ। ਵੋਟਾਂ ਜਿਹੜੀਆਂ ਆਰਗੇਨਾਈਜ਼ਡ ਪਾਰਟੀਆਂ ਆ, ਸਟੇਟ ਦੀਆਂ ਪਾਰਟੀਆਂ ਜਾਂ ਸਟੇਟ ਦੇ ਸਿਸਟਮ ਵਾਲੀਆਂ ਪਾਰਟੀਆਂ ਆ, ਕਾਂਗਰਸ ਲਾ ਲਓ, ਅਕਾਲੀ ਦਲ ਲਾ ਲਓ, ਆਪ ਲਾ ਲਓ, ਬੀਜੇਪੀ, ਉਹਨਾਂ ਦੇ ਬੰਦਿਆਂ ਨੇ ਬਣਾਈਆਂ, ਬਹੁਤ ਥੋੜ੍ਹੇ ਆਪਣੇ ਬੰਦਿਆਂ ਨੇ ਬਣਾਈਆਂ। ਇਸ ਕਰਕੇ ਇਹ ਬਹੁਤ ਵੱਡਾ ਇੱਕ ਚਿੰਤਾ ਦਾ ਵਿਸ਼ਾ ਆ। ਤੇ ਇਹਦੇ ਵਿੱਚ ਤਾਂ ਦੇਖੋ ਅਸੀਂ ਕੀ ਕਰ ਸਕਦੇ ਹਾਂ। ਇਹ 'ਚ ਸਭ ਤੋਂ ਪਹਿਲਾਂ ਗੱਲ ਤਾਂ ਇਹ ਹੈ ਕਿ ਅਕਾਲ ਤਖਤ 'ਤੇ ਜੋ ਪੰਚ ਪ੍ਰਧਾਨੀ ਰਾਹੀਂ ਗੁਰਮਤੇ ਵਾਲਾ ਨਿਜ਼ਾਮ ਲੈ ਕੇ ਆਉਣਾ।